ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਪੰਜਾਬ ਵਾਸੀਆਂ ਨੂੰ, ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰੋ, ਅੱਜ ਬੜੇ ਗੰਭੀਰ ਮੁੱਦੇ ਤੇ ਮੈਂ ਲਾਈਵ ਹੋਇਆ। ਮਨ ਨੂੰ ਦੁੱਖ ਵੀ ਲੱਗ ਰਿਹਾ ਤੇ ਮਨ ਵੀ ਬੜੇ ਦਿਨਾਂ ਦਾ ਪਰੇਸ਼ਾਨ ਸੀ ਤੇ ਸਮਝ ਨਹੀਂ ਸੀ ਆ ਰਹੀ ਵੀ ਕਿੱਦਾਂ ਮੈਂ ਪੰਜਾਬ ਨੂੰ, ਪੰਜਾਬੀਆਂ ਨੂੰ ਇਹ ਮੈਸੇਜ ਲਾਵਾਂ ਜਿਹਦੇ ਨਾਲ ਹਰ ਇੱਕ ਪੰਜਾਬੀ ਸੇਫ ਹੋਵੇ। ਵੀਰੋ, ਹੁਸ਼ਿਆਰਪੁਰ ਦੇ ਵਿੱਚ ਜਿਹੜੀ 5 ਸਾਲ ਦੇ ਬੱਚੇ ਨਾਲ ਦਰਿੰਦਗੀ ਨਾਲ ਮੌਤ ਹੋਈ ਆ, ਉਹ ਇਹੋ ਜਿਹੀ ਮੰਦਭਾਗੀ ਖਬਰ ਆ ਜਿਹਨੂੰ ਹਰ ਪੰਜਾਬੀ ਵੇਖ ਵੀ ਰਿਹਾ ਏ, ਮਹਿਸੂਸ ਵੀ ਕਰ ਰਿਹਾ ਏ ਤੇ ਉਹਨੂੰ ਦੁੱਖ ਵੀ ਲੱਗ ਰਿਹਾ ਏ। ਅੱਜ ਬੜੇ ਦਿਨਾਂ ਤੋਂ ਬਾਅਦ, ਕਿਉਂਕਿ ਹੜ੍ਹ ਦੇ ਵਿੱਚ ਸਾਰੇ ਜਾਣੇ ਰੁੱਝੇ ਆ, ਕੋਈ ਸੇਵਾ ਕਰਨ ਤੇ ਰੁੱਝਿਆ, ਕੋਈ ਕੁਛ ਕਰਨ ਤੇ ਰੁੱਝਿਆ, ਕੋਈ ਹੋਰਲੀਆਂ ਸਟੇਟਾਂ 'ਚ ਕਿਸੇ ਦੀ ਕੋਈ ਮਰ ਜਾਂਦਾ ਏ ਜਾਂ ਕੋਈ ਮਾਰ ਦਿੰਦਾ ਏ ਤੇ ਲੋਕ ਮੋਮਬੱਤੀਆਂ ਜਗਾ ਕੇ ਤੇ ਫੋਟੋਆਂ ਖਿਚਾਉਂਦੇ ਆ। ਹੁਸ਼ਿਆਰਪੁਰ ਆਪਣੇ ਪੰਜਾਬ ਦੇ ਵਿੱਚ ਇੱਕ 5 ਸਾਲ ਦੇ ਬੱਚੇ ਦਾ ਬੇਰਹਿਮੀ ਨਾਲ, ਦਰਿੰਦਗੀ ਨਾਲ ਕਤਲ ਕਰ ਦਿੱਤਾ ਤਿੰਨ ਭਈਆਂ ਵੱਲੋਂ, ਤੇ ਇੱਕ ਵੀ ਅੰਮ੍ਰਿਤਸਰ ਦੇ ਵਿੱਚ ਮੋਮਬੱਤੀ ਨਹੀਂ ਜਗੀ ਤੇ ਕਿਤੇ ਵੀ ਕੋਈ ਪ੍ਰੋਟੈਸਟ ਨਹੀਂ ਹੋਇਆ, ਕਿਉਂਕਿ ਸਾਰੇ ਹੜ੍ਹਾਂ ਦੇ ਵਿੱਚ ਰੁੱਝੇ ਆ। ਜੇ ਹੜ੍ਹ ਨਾ ਹੁੰਦੇ ਤੇ ਫੇਰ ਸ਼ਾਇਦ ਲੋਕ ਫੋਟੋਆਂ ਖਿਚਾਉਣ ਦੇ ਮਾਰੇ ਮੋਮਬੱਤੀਆਂ ਜਗਾ ਲੈਂਦੇ। ਵੀਰੋ, ਅੱਜ ਜਿਹੜਾ ਸਮਾਂ ਹੈ ਨਾ, ਉਹ ਇਹੋ ਜਿਹਾ ਚੱਲ ਰਿਹਾ ਵੀ ਹਰ ਚੀਜ਼ ਫੋਟੋ ਦੇ ਨਾਲ ਹੀ ਸੀਮਤ ਰਹਿ ਗਈ ਆ। ਵੀ ਸੇਵਾ ਵੀ ਜੇ ਫੋਟੋ ਆ ਤੇ ਸੇਵਾ ਏ, ਜੇ ਕੋਈ ਉਦਾਂ ਵੀ ਦੁਨੀਆ 'ਚ ਸਮਾਜ ਸੇਵੀ ਕਰ ਰਿਹਾ, ਉਹ ਵੀ ਫੋਟੋ ਆ। ਤੇ ਮੈਂ ਅੱਜ ਇਸ ਕਰਕੇ ਲਾਈਵ ਹੋਇਆ ਵੀ ਮਨ ਨੂੰ ਬੜੇ ਦਿਨਾਂ ਦਾ ਦੁੱਖ ਲੱਗ ਰਿਹਾ ਸੀ ਤੇ ਮੈਂ ਇੱਕ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ। ਰਾਜਨੀਤੀ ਤੋਂ ਉੱਪਰ ਉੱਠ ਕੇ ਅੱਜ ਮੈਂ ਇੱਕ ਗੱਲ ਕਰਨਾ ਚਾਹੁੰਦਾ ਵੀ ਜਿਹੜੇ ਪ੍ਰਵਾਸੀਆਂ ਦਾ ਜਾਂ ਗੈਰ ਪੰਜਾਬੀ, ਜਿਹੜੇ ਬਾਹਰੋਂ ਕੋਈ ਪ੍ਰਵਾਸੀ ਜਾਂ ਕੋਈ ਹੋਰ ਸਟੇਟਾਂ ਤੋਂ ਆਣ ਕੇ ਲੋਕ ਸਾਡੇ ਪੰਜਾਬ ਦੇ ਵਿੱਚ ਜ਼ਮੀਨਾਂ ਲੈਂਦੇ ਆ, ਆਧਾਰ ਕਾਰਡ ਬਣਾਉਂਦੇ ਆ, ਇਹ ਨਹੀਂ ਹੋਣਾ ਚਾਹੀਦਾ।
ਹਿਮਾਚਲ ਚੱਲ ਜਾਈਏ, ਰਾਜਸਥਾਨ ਚੱਲ ਜਾਈਏ, ਉੱਤਰਾਖੰਡ ਚੱਲ ਜਾਈਏ, ਉੱਥੇ ਇਹ ਕਾਨੂੰਨ ਪਾਸ ਹੋ ਚੁੱਕਾ ਹੈ ਵੀ ਬਾਹਰੋਂ ਕੋਈ ਵੀ ਸਟੇਟ ਤੋਂ ਆਣ ਕੇ ਕੋਈ ਆਧਾਰ ਕਾਰਡ ਨਹੀਂ ਬਣਾ ਸਕਦਾ, ਕੋਈ ਵੋਟਰ ਨਹੀਂ ਬਣਾ ਸਕਦਾ, ਕੋਈ ਜ਼ਮੀਨ ਨਹੀਂ ਖਰੀਦ ਸਕਦਾ। ਤੇ ਕੀ ਗੱਲ, ਪੰਜਾਬ ਇੱਕ ਸ਼ਾਮਲਾਟ ਜਗ੍ਹਾ ਹੈ ਵੀ ਜਿਹੜਾ ਮਰਜ਼ੀ, ਜਿਹੜੀ ਮਰਜ਼ੀ ਸਟੇਟ ਤੋਂ ਮੂੰਹ ਚੁੱਕ ਕੇ ਆਵੇ, ਸਾਡਾ ਆਧਾਰ ਕਾਰਡ, ਵੋਟਰ ਕਾਰਡ ਤੇ ਜ਼ਮੀਨਾਂ ਲੈ ਲੇ? ਠੀਕ ਆ, ਪ੍ਰਵਾਸੀ ਆਉਂਦੇ ਆ, ਆਪਣੀ ਮਿਹਨਤ ਕਰਦੇ ਆ, ਸਭ ਕੁਝ ਕਰਦੇ ਆ। ਇਹੀ ਕਿਸੇ ਪ੍ਰਵਾਸੀ ਦਾ, ਭਈਏ ਦਾ ਕੋਈ ਬੱਚਾ ਮਰਿਆ ਹੁੰਦਾ ਤੇ ਸਾਰੇ ਪੰਜਾਬੀਆਂ ਨੇ ਮੋਮਬੱਤੀਆਂ ਤੇ ਧਰਨੇ ਲਾਉਣੇ ਸ਼ੁਰੂ ਕਰ ਦੇਣੇ ਸੀ। ਕੀ ਅੱਜ ਇੱਕ ਪੰਜਾਬੀ ਦਾ ਬੱਚਾ ਮਰਿਆ, ਕਿਸੇ ਪ੍ਰਵਾਸੀ ਨੇ ਕੋਈ ਪ੍ਰੋਟੈਸਟ ਕੀਤਾ? ਪੰਜਾਬ ਤੋਂ ਉਹ ਖਾਂਦੇ ਆ। ਮੈਂ ਨਹੀਂ ਕਹਿੰਦਾ ਸਾਰੇ ਪ੍ਰਵਾਸੀ ਇੱਕ ਹੋਣਗੇ, ਪਰ ਇਹ ਦੱਸੋ ਵੀ ਕਿਸੇ ਵੀ ਪ੍ਰਵਾਸੀ ਨੇ ਕੋਈ ਹਾਂ ਦਾ ਨਾਅਰਾ ਮਾਰਿਆ ਵੀ ਹਾਂ, ਉਹ ਬੱਚਾ ਇੱਕ ਭਈਏ ਵੱਲੋਂ ਮਾਰਿਆ ਗਿਆ ਤੇ ਗਲਤ ਮਾਰਿਆ ਗਿਆ? ਮੈਨੂੰ ਅੱਜ ਵੀ ਯਾਦ ਆ, ਦਿੱਲੀ ਦੇ ਵਿੱਚ ਇੱਕ ਬੇਰਹਿਮੀ ਨਾਲ ਇੱਕ ਕੁੜੀ ਦਾ ਕਤਲ ਹੋਇਆ ਸੀ ਬੱਸ ਦੇ ਵਿੱਚ, ਤੇ ਪੂਰੇ ਹਿੰਦੁਸਤਾਨ ਨੇ ਮੋਮਬੱਤੀਆਂ ਜਗਾਤੀਆਂ ਸੀ ਤੇ ਕਿੰਨਾ ਪ੍ਰੋਟੈਸਟ ਲੰਬਾ ਚੱਲਿਆ ਸੀ। ਅੱਜ ਇੱਕ ਪੰਜਾਬੀ ਦਾ 5 ਸਾਲ ਦਾ ਪੁੱਤ ਉਸੇ ਹੀ ਦਰਿੰਦਗੀ ਨਾਲ, ਉਸੇ ਹੀ ਬੇਰਹਿਮੀ ਨਾਲ ਕਤਲ ਕੀਤਾ। ਕੀ ਅੱਜ ਕਿਸੇ ਇੱਕ ਨੇ ਵੀ ਮੋਮਬੱਤੀ ਜਗਾਈ? ਕਿਸੇ ਇੱਕ ਵੀ ਸਰਕਾਰ ਦੇ ਲੀਡਰ ਨੇ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਯਾਰ, ਤੁਹਾਡਾ ਪੁੱਤ ਬੇਰਹਿਮੀ ਨਾਲ ਮਾਰਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ? ਸਾਡੇ ਮੁੱਖ ਮੰਤਰੀ ਨੇ ਇੱਕ ਵਾਰੀ ਵੀ ਕੋਈ ਟਵੀਟ ਕੀਤਾ ਜਾਂ ਉਸ ਪਰਿਵਾਰ ਕੋਲ ਗਏ? ਸਿਰਫ ਹੜ੍ਹਾਂ ਦੇ ਵਿੱਚ ਸਾਰੇ ਰੁੱਝੇ ਪਏ ਆ ਫੋਟੋਆਂ ਖਿਚਾਉਣ ਦੇ ਮਾਰੇ। ਐਡਾ ਵੱਡਾ ਕਤਲੇਆਮ ਕੀਤਾ ਇੱਕ ਬੱਚੇ ਨੂੰ ਬੇਰਹਿਮੀ ਨਾਲ, ਉਹਦੇ ਰਾਡਾਂ ਪਾ ਕੇ ਪੋਸਟਮਾਰਟਮ ਚ ਆਇਆ। ਯਾਰ, ਜਿਹਦੇ ਚ ਇਨਸਾਨੀਅਤ ਤੇ ਜਿਹਦੇ ਘਰੇ ਬੱਚਾ ਏ, ਉਹਨੂੰ ਇਹ ਗੱਲ ਮਹਿਸੂਸ ਹੁੰਦੀ ਆ। ਤੇ ਨਾ ਮੁੱਖ ਮੰਤਰੀ, ਨਾ ਉੱਥੋਂ ਦਾ ਕੋਈ ਐਮਐਲਏ, ਨਾ ਕੋਈ ਸਰਕਾਰ ਦਾ ਮੰਤਰੀ ਤੇ ਨਾ ਹੀ ਕੋਈ ਹੋਰ ਸਰਕਾਰ ਦਾ ਕੋਈ ਨੁਮਾਇੰਦਾ, ਨਾ ਹੀ ਕੋਈ ਵਿਰੋਧੀ ਧੜੇ, ਕੋਈ ਵੀ ਲੀਡਰ ਉਹਨਾਂ ਦੀ ਬਾਂਹ ਨਹੀਂ ਫੜਨ ਗਿਆ ਤੇ ਕਿਸੇ ਨੇ ਇੱਕ ਮੋਮਬੱਤੀ ਤੱਕ ਨਹੀਂ ਜਗਾਈ। ਦੱਸੋ, ਕਿੱਥੇ ਕੋਈ ਇਨਸਾਫ ਮਿਲੂਗਾ ਕਿਸੇ ਨੂੰ? ਮੈਂ ਫਿਰ ਤੋਂ ਪੰਜਾਬੀਆਂ ਨੂੰ ਕਹਿੰਦਾ ਹਾਂ, ਵੀ ਇਹ ਭਈਆਂ ਨੂੰ ਪੰਜਾਬ ਵਿੱਚੋਂ ਕੱਢਿਆ ਜਾਵੇ ਤੇ ਕਾਨੂੰਨ ਪਾਸ ਕੀਤਾ ਜਾਵੇ ਵੀ ਨਾ ਉਹ ਵੋਟ ਬਣਾ ਸਕਦੇ ਆ, ਨਾ ਆਧਾਰ ਕਾਰਡ, ਨਾ ਕੋਈ ਬਾਹਰੋਂ ਆਣ ਕੇ ਜ਼ਮੀਨ ਲੈ ਸਕਦਾ। ਇਹਦਾ ਕਾਨੂੰਨ ਬਣਾਇਆ ਜਾਵੇ। ਕਿਉਂਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਜੇ ਮੈਂ ਗੱਲ ਕਰਾਂ ਤੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਇਹ ਬਿੱਲ 2023 ਦੇ ਵਿੱਚ ਵਿਧਾਨ ਸਭਾ 'ਚ ਦਿੱਤਾ ਸੀ ਵੀ ਕੋਈ ਵੀ ਗੈਰ ਪੰਜਾਬੀ ਆਣ ਕੇ ਇੱਥੇ ਜ਼ਮੀਨ ਜਾਂ ਆਧਾਰ ਕਾਰਡ ਜਾਂ ਕੁਛ ਨਾ ਬਣਾ ਸਕੇ, ਇਹ ਕਾਨੂੰਨ ਪਾਸ ਕੀਤਾ ਜਾਵੇ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅੱਜ ਪੰਜਾਬ ਨੂੰ ਲੋੜ ਆ ਉੱਠਣ ਦੀ, ਪੰਜਾਬ ਨੂੰ ਲੋੜ ਆ ਇਹ ਗੱਲ ਦਾ ਮੁੱਦਾ ਚੁੱਕਣ ਲਈ। ਯਾਰ, ਆਪਣੇ ਕੋਲ ਸੋਸ਼ਲ ਮੀਡੀਆ ਪਲੇਟਫਾਰਮ ਹੈਗਾ, ਜੇ ਆਪਾਂ ਕੋਈ ਪ੍ਰੋਟੈਸਟ ਨਹੀਂ ਕਰ ਸਕਦੇ, ਕੋਈ ਧਰਨਾ ਨਹੀਂ ਦੇ ਸਕਦੇ, ਸੋਸ਼ਲ ਮੀਡੀਆ ਤੇ ਇੱਕ ਇਹੋ ਜਿਹੀ ਲਹਿਰ ਤੇ ਬਣਾਓ ਵੀ ਕਾਨੂੰਨ ਪਾਸ ਕੀਤਾ ਜਾਵੇ ਵੀ ਕੋਈ ਬਾਹਰੋਂ ਆਣ ਕੇ ਸਾਡੇ ਪੰਜਾਬ 'ਚ ਜ਼ਮੀਨ ਜਾਂ ਕੋਈ ਆਧਾਰ ਕਾਰਡ ਜਾਂ ਵੋਟਰ ਕਾਰਡ ਨਾ ਬਣਾ ਸਕੇ। ਸਰਕਾਰ ਨੂੰ ਮਜਬੂਰ ਤੇ ਕਰ ਸਕਦੇ ਆਂ, ਸਰਕਾਰਾਂ ਮਜਬੂਰ ਕਰਕੇ ਇਹ ਕਾਨੂੰਨ ਪਾਸ ਕਰਾ ਸਕਦੇ ਆ। ਜੇ ਨੇਪਾਲ ਦੇ ਵਿੱਚ, ਫਰਾਂਸ ਦੇ ਵਿੱਚ ਐਡਾ ਵੱਡਾ ਅੰਦੋਲਨ ਹੋ ਸਕਦਾ ਏ, ਤੇ ਯਾਰ ਇੱਕ ਬੱਚਾ ਮਰਿਆ ਆਪਣੇ ਪੰਜਾਬ ਦਾ ਯਾਰ, ਆਪਣਾ ਪੁੱਤ ਮਰਿਆ ਏ, ਇੱਕ ਭਈਆਂ ਵੱਲੋਂ ਇੰਨੀ ਗੰਦੀ ਤਰੀਕੇ ਨਾਲ ਮਾਰਿਆ ਗਿਆ ਯਾਰ, ਤੇ ਇੱਕ ਵੀ ਪੰਜਾਬੀ ਨਹੀਂ ਬੋਲਣ ਦਿਆ, ਕੋਈ ਯੂਟਿਊਬਰ ਨਹੀਂ ਬੋਲਣ ਦਿਆ, ਕੋਈ ਗਾਇਕ ਨਹੀਂ ਬੋਲਣ ਦਿਆ, ਕੋਈ ਲੀਡਰ ਨਹੀਂ ਬੋਲਣ ਦਿਆ ਯਾਰ। ਲਾਹਨਤ ਆ ਯਾਰ ਪੰਜਾਬੀਆਂ ਤੇ। ਇਹੀ ਕਿਸੇ ਭਈਏ ਦਾ ਪੁੱਤ ਮਰਿਆ ਹੁੰਦਾ ਨਾ ਤੇ ਸਾਰਿਆਂ ਨੇ ਮੋਮਬੱਤੀਆਂ ਜਗਾਉਣੀਆਂ ਸੀ, ਬੜਾ ਮਾੜਾ ਹੋਇਆ ਜੀ, ਪ੍ਰਵਾਸੀ ਦੇ ਬੱਚੇ ਨਾਲ ਇਹ ਕੰਮ ਹੋਇਆ। ਕੋਈ ਬਾਹਰਲੀਆਂ ਸਟੇਟਾਂ 'ਚ ਕੋਈ ਮਰਦਾ ਤੇ ਮੋਮਬੱਤੀਆਂ ਜਗਾਉਣ ਤੁਰ ਪੈਂਦਾ ਪੰਜਾਬ। ਅੱਜ ਇੱਕ ਫੋਟੋ ਖਿਚਾਉਣ ਦੇ ਮਾਰੇ ਸਾਰੇ ਹੜ੍ਹਾਂ ਦੇ ਵਿੱਚ ਸੇਵਾ ਕਰਨ ਤੇ ਲੱਗੇ ਆ। ਯੂਟਿਊਬਰ ਕੀ, ਲੀਡਰ ਕੀ, ਗਾਇਕ ਕੀ, ਮੁੱਖ ਮੰਤਰੀ, ਜੇ ਉਹ ਸਾਰੇ ਲੱਗੇ ਆ। ਤੇ ਉਹ ਬੱਚੀ ਤੇ ਉਹ ਪਿਓ ਜਿੱਦਾਂ ਗੁਹਾਰ ਲਾਉਣ ਡਿਆ ਨਾ ਯਾਰ, ਮੈਂ ਕਹਿੰਦਾ ਕੋਈ ਫੋਟੋ ਖਿਚਾਉਣ ਵੀ ਨਹੀਂ ਝੂਠਾ ਗਿਆ ਯਾਰ। ਕਿੱਥੇ ਗਏ ਅਕਾਲੀ, ਕਾਂਗਰਸੀ, ਆਪ, ਕੋਈ ਲੀਡਰ ਉਹਨਾਂ ਦੀ ਬਾਂਹ ਫੜਨ ਨਹੀਂ ਗਿਆ, ਉਹ ਬੱਚੀ ਤੇ ਉਹ ਪਿਓ ਦੀ ਜਿਨ੍ਹਾਂ ਦਾ ਪੁੱਤ ਮਾਰਿਆ। ਸਾਰੇ ਹੜ੍ਹਾਂ ਦੇ ਵਿੱਚ ਫੋਟੋਆਂ ਖਿਚਾਉਣ ਤੇ ਲੱਗੇ ਆ, ਸੇਵਾ ਕਰਨ ਤੇ ਲੱਗੇ ਆ। ਉਹ ਕੀ ਕਰੂਗੀ ਤੁਹਾਡੀ ਸੇਵਾ ਯਾਰ? ਬੜੇ ਦਿਨਾਂ ਦਾ ਮੈਂ ਵੇਖਣ ਡਿਆ, ਮੈਂ ਚੁੱਪ ਸਾਂ, ਮੈਂ ਸੋਸ਼ਲ ਮੀਡੀਆ ਤੋਂ ਨਹੀਂ ਕੋਈ ਮੁੱਦੇ ਤੇ ਬੋਲਣਾ ਚਾਹੁੰਦਾ ਹਾਂ, ਪਰ ਰਿਹਾ ਨਹੀਂ ਗਿਆ ਯਾਰ। ਉਹ ਬੱਚੀ ਨੂੰ ਜਦੋਂ ਸੁਣੀਦਾ ਨਾ ਬਾਰ-ਬਾਰ, ਉਹ ਵੀਡੀਓ ਨਿਊਜ਼ ਵਾਲਿਆਂ ਦੀ ਆਉਂਦੀ, ਉਹ ਪਿਓ ਤੋਂ ਉਹ ਪਿਓ ਨੂੰ ਵੇਖ ਕੇ ਨਹੀਂ ਰਿਹਾ ਗਿਆ ਯਾਰ। ਹੱਦ ਆ ਯਾਰ, ਵੀ ਕੋਈ ਲੀਡਰ ਨਾ ਬੋਲੇ ਯਾਰ। ਇੱਕ ਮੁੱਖ ਮੰਤਰੀ ਆ ਪੰਜਾਬ ਦਾ ਯਾਰ, ਉਹ ਵੀ ਨਾ ਬੋਲੇ। ਉਦਾਂ ਕਹਿੰਦਾ ਮੈਂ ਲਾਣੇਦਾਰ ਆ, ਤੇ ਲਾਣੇਦਾਰ ਦਾ ਇੱਕ ਪੁੱਤ ਮਰ ਗਿਆ ਯਾਰ, ਏਡੀ ਗੰਦੀ ਦਰਿੰਦਗੀ ਤਰੀਕੇ ਦੇ ਨਾਲ ਯਾਰ। ਪੰਜਾਬੀਓ, ਇਸ ਮੁਹਿੰਮ ਨੂੰ ਤਕੜਿਆਂ ਕਰੋ। ਚਲੋ, ਮੇਰੀ ਇੰਨੀ ਔਕਾਤ ਨਹੀਂ ਮੈਂ ਐਡੀ ਵੱਡੀ ਕੋਈ ਮੁਹਿੰਮ ਤਗੜੀ ਕਰ ਸਕਾਂ ਜਾਂ ਮੈਂ ਕੋਈ ਕਾਨੂੰਨ ਬਣਾ ਸਕਾਂ ਜਾਂ ਕੁਝ ਵੀ ਆ। ਕੋਈ ਤੇ ਬੰਦਾ ਇਹੋ ਜਿਹਾ ਹੋਊਗਾ ਜਿਹਨੂੰ ਦੁਨੀਆ ਸੁਣਦੀ ਹੋਊਗੀ। ਗੱਲਾਂ ਕਰਨੀਆਂ ਯਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗੀਆਂ ਤੇ ਉਹਨਾਂ ਦੇ ਰਾਜ ਦੇ ਵਿੱਚ ਜਾਂ ਭਗਤ ਸਿੰਘ ਦੀਆਂ ਗੱਲਾਂ ਕਰਨੀਆਂ, ਤੇ ਯਾਰ ਇੱਕ ਭਈਏ ਇੱਕ ਦਰਿੰਦਗੀ ਦੇ ਨਾਲ ਯਾਰ ਸਾਡੇ ਪੁੱਤ ਨੂੰ ਮਾਰ ਦੇਣ ਯਾਰ। 5 ਸਾਲ ਦਾ ਬੱਚਾ, ਕੋਈ ਨਹੀਂ ਉੱਠਿਆ ਯਾਰ, ਕੋਈ ਵੀ ਨਹੀਂ ਉੱਠਿਆ, ਕਿਸੇ ਦੀ ਜ਼ਮੀਰ ਜਾਗੀ ਨਹੀਂ ਯਾਰ, ਕੋਈ ਲੀਡਰ ਵੜਿਆ ਹੀ ਨਹੀਂ ਉੱਥੇ ਯਾਰ। ਸਾਰੇ ਹੜ੍ਹਾਂ ਦੇ ਵਿੱਚ ਫੋਟੋਆਂ ਖਿਚਾਉਣ ਤੇ ਲੱਗੇ ਯਾਰ। ਉਹ ਕੋਈ ਸ਼ਰਮ ਕਰ ਲੋ ਲੀਡਰੋ, ਕੋਈ ਸ਼ਰਮ ਕਰ ਲੋ। ਹਰ ਚੀਜ਼ ਵੋਟਾਂ ਨਾਲ ਜੁੜੀ ਨਾ, ਫੋਟੋਆਂ ਤੇ ਨਾ ਰਹਿ ਜਾਓ। ਉਹ ਸਮਾਜ ਸੇਵੀਓ, ਬਸ ਕਰੋ। 10,000 ਦਾ ਲੰਗਰ ਵੰਡ ਕੇ ਤੇ 50 ਫੋਟੋਆਂ ਪਾ ਦਿੰਦੇ ਜੇ। ਮੈਂ ਵੀ ਹੜ੍ਹ ਪੀੜਤਾਂ 'ਚ 10,000 ਦਾ ਜਾ ਕੇ ਪਾਣੀ ਦੀਆਂ ਬੋਤਲਾਂ ਤੇ ਚਾਰ ਰਸਾਂ ਦੇ ਪੈਕਟ ਤੇ ਪੰਜ ਬਿਸਕੁਟਾਂ ਦੇ ਪੈਕਟ ਵੰਡ ਸਕਦਾ ਹਾਂ, ਫੋਟੋਆਂ ਖਿਚਾ ਸਕਦਾ ਹਾਂ। ਪਰ ਜਦੋਂ ਦਾ ਮੈਂ ਇਹ ਬੱਚੇ ਨੂੰ ਮਰਿਆ ਤੇ ਮੈਨੂੰ ਦੁੱਖ ਲੱਗਾ, ਮੈਂ ਉਦੋਂ ਦਾ ਚੁੱਪ ਸੀ। ਯਾਰ, ਆਪਾਂ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕਰੀਏ, ਮਜਬੂਰ ਕਰੀਏ ਸਰਕਾਰ ਨੂੰ, ਇਹ ਭਈਆਂ ਨੂੰ ਇੱਥੋਂ ਕੱਢੀਏ, ਨਹੀਂ ਤੇ ਇਹ ਆਉਣ ਵਾਲਾ ਟਾਈਮ ਹਰ ਕਿਸੇ ਦੇ ਘਰ 'ਚ ਹੋ ਸਕਦਾ ਏ। ਇਹ ਇੱਕ ਕੰਮ ਨਹੀਂ ਆ ਜਿਹੜਾ ਭਈਆਂ ਨੇ ਕੀਤਾ, ਇਹ ਪਤਾ ਨਹੀਂ ਕਿੰਨੇ ਕਾਂਡ ਆ ਜਿਹੜੇ ਭਈਆਂ ਨੇ ਕੀਤੇ ਆ ਪੰਜਾਬ ਦੇ ਵਿੱਚ। ਆ ਜਿਹੜੇ ਆਣ ਕੇ ਪਿੰਡਾਂ ਦੇ ਫਿਰਨੀਆਂ ਤੇ ਬੈਠੇ ਆ, ਕੀ ਗੱਲ ਸਰਪੰਚ ਮਰੇ ਆ? ਇਹਨਾਂ ਨੂੰ ਉਠਾ ਨਹੀਂ ਸਕਦੇ? ਆ ਮੰਗਤਿਆਂ ਨੂੰ ਵੀ ਤੇ ਕੱਢਿਆ ਹੀ ਆ ਨਾ, ਤੇ ਇਹਨਾਂ ਨੂੰ ਵੀ ਕੱਢੋ ਯਾਰ, ਕੀ ਲੈਣਾ ਸੀ? ਜਦੋਂ ਇੱਕ ਕਾਨੂੰਨ ਬਣ ਜਾਊਗਾ, ਫਿਰ ਤੇ ਲੈ ਹੀ ਨਹੀਂ ਸਕਦੇ, ਨਾ ਵੋਟਰ ਕਾਰਡ, ਨਾ ਆਧਾਰ ਕਾਰਡ, ਨਾ ਕੋਈ ਜਗ੍ਹਾ ਲੈ ਸਕਦੇ ਆ। ਕੰਮ ਕਰਨ, ਠੀਕ ਆ, ਅਸੀਂ ਨਹੀਂ ਕਹਿੰਦੇ ਵੀ ਇਹਨਾਂ ਨੂੰ ਕੱਢੋ, ਕੰਮ ਕਰਨ, ਪਰ ਇਹਨਾਂ ਦੇ ਕੋਈ ਨਾ ਕੋਈ ਆਇਡੈਂਟਿਟੀ ਤੇ ਹੋਵੇ ਇਹਨਾਂ ਦੀ। ਇੱਥੋਂ ਉੱਥੇ ਕਤਲ ਕਰਦੇ ਆ ਤੇ ਇੱਧਰ ਨੂੰ ਆ ਜਾਂਦੇ ਆ, ਇੱਧਰੋਂ ਕਤਲ ਕਰਦੇ ਤੇ ਉੱਧਰ ਭੱਜ ਜਾਂਦੇ, ਨਾ ਇਹਨਾਂ ਦੀਆਂ ਸ਼ਕਲਾਂ ਪਤਾ ਲੱਗਦੀਆਂ, ਸੇਮ ਸ਼ਕਲਾਂ ਸਾਰਿਆਂ ਦੀਆਂ, ਵੀ ਕੌਣ ਆ ਕੌਣ ਨਹੀਂ ਆ, ਕੋਈ ਸਮਝ ਹੀ ਨਹੀਂ ਹੈਗੀ ਯਾਰ।
ਰੱਬ ਦਾ ਵਾਸਤਾ ਯਾਰ, ਇਸ ਆਵਾਜ਼ ਨੂੰ ਸਰਕਾਰਾਂ ਤੱਕ ਪਹੁੰਚਾਓ, ਤਾਂ ਜੋ ਸਰਕਾਰ ਕੋਈ ਕਾਨੂੰਨ ਪਾਸ ਕਰੇ ਵੀ ਕੋਈ ਪ੍ਰਵਾਸੀ ਜਾਂ ਕੋਈ ਬਾਹਰੋਂ ਆਣ ਕੇ ਨਾ ਸਾਡੇ ਇੱਥੇ ਕੋਈ ਲੈ ਸਕੇ ਜਗ੍ਹਾ ਤੇ ਨਾ ਕੋਈ ਵੋਟਰ ਕਾਰਡ ਤੇ ਨਾ ਕੋਈ ਆਧਾਰ ਕਾਰਡ। ਇਸ ਦੁੱਖ ਦੀ ਘੜੀ 'ਚ ਮੈਂ ਉਸ ਪਰਿਵਾਰ ਨੂੰ ਹਮਦਰਦੀ ਭੇਜਦਾ ਆਪਣੀ ਤੇ ਦੁੱਖ ਜ਼ਾਹਰ ਕਰਦਾ ਪੰਜਾਬ ਦੇ ਲੀਡਰਾਂ ਨੂੰ ਵੀ ਯਾਰ, ਫੋਟੋਆਂ ਖਿਚਾਉਣ ਦੇ ਮਾਰੇ ਕਿਤੇ ਉੱਥੇ ਵੀ ਫੋਟੋ ਖਿਚਾ ਆਓ, ਉਸ ਪਰਿਵਾਰ ਨੂੰ ਜਾ ਕੇ ਹੌਸਲਾ ਹੀ ਦੇ ਆਓ। ਉੱਥੇ ਕੋਈ ਪੈਸੇ ਨਹੀਂ ਮੰਗਣ ਡਿਆ ਉਹ, ਉੱਥੇ ਹੌਸਲਾ ਹੀ ਬੜਾ ਹੀ ਵੱਡੀ ਚੀਜ਼ ਹੁੰਦੀ ਹੈ ਇੱਕ ਲੀਡਰ ਦਾ ਜਾਣਾ। ਸ਼ਾਇਦ ਮੇਰੀ ਆ ਵੀਡੀਓ ਕਿਸੇ ਲੀਡਰਾਂ ਤੱਕ ਪਹੁੰਚੇ ਤੇ ਉਹ ਜਾ ਕੇ ਉਹਨਾਂ ਦਾ ਦੁੱਖ ਸੁਣ ਕੇ ਆਉਣ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।